ਡਿਪਟੀ ਕਮਿਸ਼ਨਰ ਕਮ ਜ਼ਿਲ੍ਹਾ ਚੋਣ ਅਫਸਰ ਜਤਿੰਦਰ ਜੋਰਵਾਲ ਨੇ ਦੱਸਿਆ ਕਿ ਐਮਸੀ ਲੁਧਿਆਣਾ ਦੇ ਅੰਦਰ 95 ਵਾਰਡਾਂ ਦੀਆਂ ਚੋਣਾਂ ਲਈ ਕੁੱਲ 11,65,749 ਵੋਟਰ ਹਨ, ਜਿਨ੍ਹਾਂ ਵਿੱਚੋਂ 6,24,708 ਪੁਰਸ਼ ਵੋਟਰ, 5,40,938 ਮਹਿਲਾ ਵੋਟਰ ਹਨ ਅਤੇ 103 ਤੀਜੇ ਲਿੰਗ ਦੇ ਵੋਟਰ ਹਨ। ਉਹਨਾਂ ਦੱਸਿਆ ਕਿ 420 ਪੋਲਿੰਗ ਸਟੇਸ਼ਨਾਂ ਨੂੰ ਬਹੁਤ ਹੀ ਸੰਵੇਦਨਸ਼ੀਲ ਨਾਮਜ਼ਦ ਕੀਤਾ ਗਿਆ ਹੈ।
सर, जो आज आपने दौरा किया है तो क्या अभी सिचुएशन है, कैसे प्रबंध है?
ਜ਼ਿਲ੍ਹਾ ਲੁਧਿਆਣਾ ਦੇ ਵਿੱਚ ਆਪਣੇ ਨਗਰ ਨਿਗਮ ਦੇ ਵਿੱਚ ਜਿਹੜੇ ਹੈ ਕੱਲ੍ਹ 95 ਵਾਰਡਸ ਤੇ ਪੋਲਿੰਗ ਹੋਣੀ ਹੈ। ਇਸ ਦੇ ਸੰਦਰਭ ਦੇ ਅੱਜ ਜਿਹੜੀਆਂ ਹੈਗੀਆਂ ਪੋਲਿੰਗ ਪਾਰਟੀਆਂ ਡਿਸਪੈਚ ਹੋ ਰਹੀਆਂ, ਹਰ ਆਰਓ ਜਿਹੜੇ ਨੇ ਪੋਲਿੰਗ ਪਾਰਟੀ ਡਿਸਪੈਚ ਕਰ ਰਹੇ ਨੇ। 1227 ਬੂਥਾਂ ਤੇ ਜਿਹੜੀ ਹੈਗੀਆਂ ਕੱਲ੍ਹ ਪੋਲਿੰਗ ਹੋਏਗੀ ਆਪਣੇ ਕਾਰਪੋਰੇਸ਼ਨ ਦੇ ਵਿੱਚ। ਇਹਦੇ ਵਿੱਚ 420 ਜਿਹੜੇ ਨੇ ਸੰਵੇਦਨਸ਼ੀਲ ਬੂਥਸ ਨੇ। ਹਰ ਪੋਲਿੰਗ ਬੂਥ ਜਿਹੜਾ ਹੈਗਾ ਵਾਇਆ ਸੀਸੀਟੀਵੀ ਜਿਹੜੀ ਉਹਦੀ ਰਿਕਾਰਡਿੰਗ ਤੇ ਉਹਦੀ ਕਵਰੇਜ ਕੀਤੀ ਜਾਵੇਗੀ, ਜਿਸ ਕਰਕੇ ਪ੍ਰੋਪਰ ਨਿਗਰਾਨੀ ਉਹਨਾਂ ਤੇ ਰਹਿਣ ਤੇ ਪ੍ਰੋਪਰ ਰਿਕਾਰਡਿੰਗ ਵੀ ਨਾਲ ਦੇ ਨਾਲ ਹੋਵੇ। ਪੋਲਿੰਗ ਦਾ ਟਾਈਮਿੰਗ ਜਿਹੜਾ ਹੈ ਸਵੇਰੇ 7 ਤੋਂ ਸ਼ਾਮ ਨੂੰ 4 ਵਜੇ ਤੱਕ ਹੈ। After polling, close of poll ਤੋਂ ਬਾਅਦ ਜਿਹੜੀ ਹੈ ਪੀਆਰਓਸ ਜਿਹੜੇ ਨੇ ਏਆਰਓ ਡੈਜ਼ਿਗਨੇਟ ਕੀਤੇ ਜਾ ਚੁੱਕੇ ਹਨ ਤੇ ਨਾਲ ਹੀ ਜਿਹੜੀ ਉੱਥੇ ਆਪਣੀ ਜਿਹੜੀ ਕਾਊਂਟਿੰਗ ਨਾਲ ਦੇ ਨਾਲ ਹੋਵੇਗੀ। ਇਸ ਦੇ ਸੰਦਰਭ ਦੇ ਵਿੱਚ 2500 ਪੁਲਿਸ ਮੁਲਾਜ਼ਮ, 8500 ਸਿਵਲ ਮੁਲਾਜ਼ਮ ਕੱਲ੍ਹ ਡਿਊਟੀ ਤੇ ਜਿਹੜੇ ਹੈਗੇ ਪਾਬੰਦ ਹੋਣਗੇ। ਅੱਜ ਟੀਮਾਂ ਜਿਹੜੀਆਂ ਹੈਗੀਆਂ ਰੈਂਡਮਾਈਜੇਸ਼ਨ ਹੋਣ ਉਪਰੰਤ, ਜਿਹੜੀ ਈਵੀਐਮ ਦੀ ਰੈਂਡਮਾਈਜੇਸ਼ਨ ਹੈ ਉਹ ਪਲੱਸ ਜਿਹੜੀ ਪੋਲਿੰਗ ਪਰਸਨਲ ਦੀ ਰੈਂਡਮਾਈਜੇਸ਼ਨ ਹੈ ਉਹ ਕਰਨ ਉਪਰੰਤ ਜਿਹੜੀਆਂ ਹੈਗੀਆਂ ਟੀਮਾਂ ਅੱਜ ਆਪਣੇ ਡੈਜ਼ਿਗਨੇਟਡ ਬੂਥ ਤੇ ਪਹੁੰਚ ਜਾਣਗੀਆਂ। ਸਾਡੇ ਵੱਲੋਂ ਜਿਹੜੇ ਹੈਗੇ ਸਾਰੇ ਪ੍ਰਬੰਧ ਮੁਕੰਮਲ ਹੈ, ਪੁਲਿਸ ਪ੍ਰਸ਼ਾਸਨ ਵੱਲੋਂ ਪੁਲਿਸ ਦੇ ਪ੍ਰਬੰਧ ਜਿਹੜੇ ਮੁਕੰਮਲ ਹੈ ਤੇ ਅਸੀਂ ਇਹੀ ਅਪੀਲ ਕਰਨਾ ਚਾਹੁੰਦੇ ਮੀਡੀਆ ਦੇ ਸਾਥੀਆਂ ਰਾਹੀਂ ਕਿ ਕੱਲ੍ਹ ਜਿਹੜਾ ਹੈਗਾ ਲੁਧਿਆਣੇ ਦੇ ਜਿਹੜੇ ਨਿਵਾਸੀ ਨੇ ਉਹ ਸਾਰੇ ਸਾਰੇ ਪੂਰੇ ਜੋਸ਼ ਨਾਲ ਆਉਣ ਤੇ ਵੱਧ ਤੋਂ ਵੱਧ VOTING ਕਰਨ।
ਸਰ, ਕੱਲ੍ਹ ਲੇਟ ਈਵਨਿੰਗ ਸੈਂਟਰਲ ਲੁਧਿਆਣਾ ਉੱਥੇ ਕਾਫੀ ਕਲੈਸ਼ ਹੋਇਆ ਹੈਗਾ ਆਪ ਤੇ ਬੀਜੇਪੀ ਵਰਕਰਸ ਦੇ ਵਿੱਚ, ਉਸ ਨੂੰ ਲੈ ਕੇ, ਅਜਿਹੇ ਹਾਲਾਤਾਂ ਲੈ ਕੇ ਤੁਸੀਂ ਕੀ ਕਰਦੇ ਹੋ, ਕਿਉਂਕਿ ਆਰੋਪ ਕਾਫੀ ਲੱਗ ਰਹੇ ਨੇ?
ਜੀ, ਜਿਹੜੀ ਹੈਗੀ ਡਿਊਰਿੰਗ ਪੋਲ ਜਦੋਂ ਕੈਂਪੇਨਿੰਗ ਵਗੈਰਾ ਹੁੰਦੀ ਹੈ, ਜਿਹੜੀ ਕਦੇ-ਕਦੇ ਇਸ ਤਰ੍ਹਾਂ ਦੀ ਜਿਹੜੀ ਹੈਗੀ ਘਟਨਾਵਾਂ, ਕਨਫਲਿਕਟ ਜਿਹੜੇ ਨੇ ਪਾਰਟੀਆਂ ਦੇ ਵਿੱਚ ਹੁੰਦਾ, ਪਰ ਜਿਹੜੇ ਹੈਗੇ ਜਿਹੜੀ ਵੀ ਵਾਇਲੇਸ਼ਨ ਜਿਹੜੀਆਂ ਦੱਸੀਆਂ ਗਈਆਂ ਹੈਗੀਆਂ, that is being examined. ਕੱਲ੍ਹ ਜਿਹੜੀ ਹੈ ਇੱਕ ਸ਼ਰਾਬ ਦਾ ਜਿਹੜਾ ਕੇਸ ਆਇਆ ਸੀਗਾ, ਉੱਥੇ ਵੀ ਐਫਆਈਆਰ ਹੋ ਚੁੱਕੀ ਹੈ। ਕੋਈ ਵੀ ਇਸ ਤਰ੍ਹਾਂ ਦੀ ਘਟਨਾ ਜਿਹੜੀ ਪੋਲ ਪ੍ਰੋਸੈਸ ਨੂੰ ਹੈਂਪਰ ਕਰਦੀ ਹੈ, ਉਹਨਾਂ ਦੇ ਉੱਤੇ ਬਣਦੀ ਕਾਰਵਾਈ ਕੀਤੀ ਜਾਵੇਗੀ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।